ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੇਖਾ ਜੋਖਾ ਕਹਾਣੀ ਦਾ ਅੱਜ ਅਗਲਾ ਭਾਗ ਲੈ ਕੇ ਆਵਾਂਗੇ। ਵੀ ਪਿੱਛੇ ਤੁਸੀਂ ਸੁਣਿਆ ਸੀ ਨਾ, ਜੱਸੀ ਦੇ ਇੰਡੀਆ ਤੋਂ ਵਾਪਸ ਆਉਣ ਤੋਂ ਬਾਅਦ ਉਸਦੀ ਨੌਕਰੀ ਖੁੱਸ ਜਾਂਦੀ ਹੈ ਅਤੇ ਇੱਕ ਹੀ ਜਗ੍ਹਾ 'ਤੇ ਦੋ ਸਮੈਸਟਰ ਛੁੱਟ ਜਾਂਦੇ ਆ। ਜੱਸੀ ਬਹੁਤ ਪਰੇਸ਼ਾਨ ਹੁੰਦੀ ਹੈ ਅਤੇ ਆਪਣੇ ਪਾਪਾ ਨੂੰ ਯਾਦ ਕਰਕੇ ਸਭ ਤੋਂ ਲੁੱਕ ਕੇ ਰੋਂਦੀ ਹੈ। ਜੱਸੀ ਦਾ ਭਾਵੀ ਸਹੁਰਾ ਪਰਿਵਾਰ ਜੱਸੀ ਅਤੇ ਗੁਰਬਾਜ ਦੇ ਵਿਆਹ ਲਈ ਕੁਲਵੰਤ ਅਤੇ ਡਿੰਪਲ ਨਾਲ ਸਲਾਹ ਮਸ਼ਵਰਾ ਕਰਦੇ ਆ। ਅਗਲੀ ਸਵੇਰ ਡਿੰਪਲ ਨੇ ਰਮਨ ਨੂੰ ਫੋਨ ਕੀਤਾ ਅਤੇ ਜੱਸੀ ਬਾਰੇ ਸਾਰੀ ਗੱਲਬਾਤ ਕੀਤੀ। ਡਿੰਪਲ ਦੀ ਗੱਲ ਸੁਣ ਕੇ ਰਮਨ ਸ਼ਸ਼ੋਪੰਜ ਵਿੱਚ ਪੈ ਗਈ। ਪਹਿਲਾਂ ਤਾਂ ਉਸ ਨੂੰ ਆਪਣੀ ਧੀ ਦੀ ਆਉਣ ਵਾਲੀ ਜ਼ਿੰਦਗੀ ਦੀ ਚਿੰਤਾ ਤਾਂ ਖਾ ਹੀ ਰਹੀ ਸੀ, ਪਰ ਹੁਣ ਇੱਕ ਹੋਰ ਪਰੇਸ਼ਾਨੀ ਸਿਰ ਚੁੱਕਦੀ ਨਜ਼ਰ ਆਉਣ ਲੱਗੀ ਸੀ। ਉਹ ਸੀ ਸੱਸ ਨਾਲ ਜੱਸੀ ਦੇ ਵਿਆਹ ਬਾਰੇ ਗੱਲ ਕਰਨ ਦੀ। ਪਤਾ ਨਹੀਂ ਉਹ ਡਿੰਪਲ ਨਾਲ ਗੱਲ ਕਰਦੀ ਕਿਹੜੇ ਵਹਿਣਾਂ ਵਿੱਚ ਬਹਿ ਗਈ। ਉਸ ਨੂੰ ਇਹ ਵੀ ਭੁੱਲ ਗਿਆ ਸੀ ਕਿ ਉਹ ਡਿੰਪਲ ਨਾਲ ਗੱਲਾਂ ਕਰ ਰਹੀ ਸੀ। ਡਿੰਪਲ ਦੀ ਕਈ ਵਾਰ ਦੀ ਹੈਲੋ ਹੈਲੋ ਨੇ ਉਸ ਨੂੰ ਸੋਚਾਂ ਦੇ ਦਰਿਆ ਵਿੱਚ ਗੋਤੇ ਖਾਂਦੀ ਨੂੰ ਬਾਹਰ ਕੱਢਿਆ। ਰਮਨ ਨੇ ਡਿੰਪਲ ਨੂੰ ਕਿਹਾ ਕਿ ਉਹ ਘਰ ਸਲਾਹ ਕਰਕੇ ਉਸ ਨੂੰ ਕੋਈ ਜਵਾਬ ਦੇ ਸਕਦੀ ਹੈ, ਕਿਉਂਕਿ ਅਜੇ ਜੱਸੀ ਦੇ ਪਾਪਾ ਨੂੰ ਜੱਗੋਂ ਗਿਆਂ ਨੂੰ ਬਹੁਤ ਥੋੜ੍ਹਾ ਸਮਾਂ ਹੀ ਹੋਇਆ ਸੀ। ਡਿੰਪਲ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ, "ਦੀਦੀ, ਮੈਂ ਸਮਝ ਸਕਦੀ ਹਾਂ, ਪਰ ਜੋ ਹੋ ਗਿਆ ਉਹ ਵਾਪਸ ਨਹੀਂ ਹੋ ਸਕਦਾ। ਜਦ ਵੀ ਵਿਆਹ ਕਰਾਂਗੇ, ਇਹ ਕਮੀ ਆਪਾਂ ਨੂੰ ਖਟਕੇਗੀ ਹੀ। ਇੱਥੇ ਕੁੜੀ ਦੀ ਜ਼ਿੰਦਗੀ ਦਾ ਸਵਾਲ ਹੈ। ਹੁਣ ਉਹ ਆਪ ਰਿਸ਼ਤਾ ਮੰਗ ਕੇ ਵਿਆਹ ਮੰਗ ਰਹੇ ਆ। ਰੱਬ ਨਾ ਕਰੇ ਜੇ ਉਹਨਾਂ ਨੇ ਜਵਾਬ ਦੇ ਦਿੱਤਾ ਤਾਂ ਇੰਨਾ ਵਧੀਆ ਰਿਸ਼ਤਾ ਹੱਥੋਂ ਜਾਂਦਾ ਰਹੂਗਾ।" ਡਿੰਪਲ ਦੀ ਇਹ ਗੱਲ ਸੁਣ ਕੇ ਰਮਨ ਦੇ ਸਿਰ ਵਿੱਚੋਂ ਸੇਕ ਨਿਕਲਣ ਲੱਗ ਗਿਆ। ਉਹਨਾਂ ਨੂੰ ਲੱਗਾ ਜਿਵੇਂ ਉਸਦੇ ਦਿਮਾਗ ਦੀ ਨਾੜੀ ਫਟ ਜਾਵੇਗੀ। ਉਸਨੇ ਡਿੰਪਲ ਨੂੰ ਕਿਹਾ ਕਿ ਉਹ ਸਲਾਹ ਕਰਕੇ ਛੇਤੀ ਹੀ ਦੱਸੇਗੀ। ਰਮਨ ਨੇ ਫੋਨ ਕੱਟਣ ਤੋਂ ਬਾਅਦ ਇੰਨ-ਬਿੰਨ ਸਾਰੀ ਗੱਲ ਆਪਣੀ ਦਰਾਣੀ ਕਿਰਨ ਨਾਲ ਸਾਂਝੀ ਕੀਤੀ ਤਾਂ ਦਰਾਣੀ ਨੇ ਵੀ ਉਸ ਨੂੰ ਰਿਸ਼ਤਾ ਪੱਕਾ ਕਰਨ ਦੀ ਸਲਾਹ ਦਿੱਤੀ ਅਤੇ ਕਿਹਾ ਕਿ ਰਾਤ ਨੂੰ ਬਲਜੀਤ ਦੇ ਡਿਊਟੀ ਤੋਂ ਆਉਣ 'ਤੇ ਸਾਰੇ ਜਾਣੇ ਬੈਠ ਕੇ ਸਲਾਹ ਕਰ ਲਵਾਂਗੇ। ਕਿਰਨ ਨੇ ਇਹ ਗੱਲ ਦਫ਼ਤਰ ਤੋਂ ਆਏ ਬਲਜੀਤ ਨਾਲ ਵੀ ਕਰ ਲਈ ਅਤੇ ਕਿਹਾ ਕਿ ਰਾਤ ਨੂੰ ਬੈਠ ਕੇ ਸਲਾਹ ਕਰ ਲਈ ਜਾਵੇ ਕਿ ਕੀ ਕਰਨਾ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਬਲਜੀਤ ਆਪਣੀ ਮਾਂ ਕੋਲੇ ਬੈਠਾ ਹੋਇਆ ਸੀ ਤਾਂ ਵਿਉਂਤ ਮੁਤਾਬਕ ਕਿਰਨ ਵੀ ਉੱਥੇ ਹੀ ਜਾ ਬੈਠੀ। ਰਮਨ ਵੀ ਪੈਰ ਘਸਾਉਂਦੀ ਹੋਈ ਸੋਫੇ 'ਤੇ ਆ ਬੈਠੀ। ਥੋੜ੍ਹੀ ਦੇਰ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਕਿਰਨ ਨੇ ਅੱਖ ਦੀ ਸੈਨਤ ਨਾਲ ਰਮਨ ਨੂੰ ਗੱਲ ਸ਼ੁਰੂ ਕਰਨ ਬਾਰੇ ਕਿਹਾ ਤਾਂ ਰਮਨ ਨੇ ਦੱਬਵੀਂ ਜਿਹੀ ਜੀਭੇ ਸੱਸ ਨੂੰ ਕਿਹਾ, ਮੰਮੀ, ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਕਰਨੀ ਹੈ। ਹਾਂ ਦੱਸ, ਕੀ ਗੱਲ ਕਰਨੀ ਏ ਤੂੰ? ਰਮਨ ਦੀ ਸੱਸ ਜੀਤੋ ਨੇ ਖਰਵੀ ਜਿਹੀ ਆਵਾਜ਼ ਵਿੱਚ ਕਿਹਾ। ਸ਼ਾਇਦ ਉਸਨੂੰ ਲੱਗਾ ਸੀ ਕਿ ਰਮਨ ਆਪਣੇ ਕੰਮਾਂ ਦਾ ਕੋਈ ਰੋਣਾ ਬਲਜੀਤ ਅੱਗੇ ਰੋਵੇਗੀ ਅਤੇ ਉਸਨੂੰ ਕੰਮ ਕਰਾਉਣ ਲਈ ਮਜਬੂਰ ਕਰੇਗੀ। ਪਤਾ ਨਹੀਂ ਕਿਉਂ ਜੀਤੋ ਨੂੰ ਰਮਨ ਹੁਣ ਘਰ ਵਿੱਚ ਬੋਝ ਜਿਹਾ ਲੱਗਣ ਲੱਗੀ ਸੀ। ਉਹ ਸੋਚਦੀ ਰਹਿੰਦੀ ਸੀ ਕਿ ਉਸਦੇ ਪੁੱਤ ਬਲਜੀਤ ਕੇ ਹੀ ਸਾਰਾ ਬੋਝ ਪੈ ਗਿਆ ਤੇ ਸਾਰਾ ਦਿਨ ਸਭ ਦਾ ਲੇਖਾ ਦਿੰਦਾ ਰਹਿੰਦਾ ਗਾ। ਪਰ ਜਿਵੇਂ ਹੀ ਉਸਨੇ ਜੱਸੀ ਦੇ ਵਿਆਹ ਬਾਰੇ ਸਾਰੀ ਗੱਲ ਦੱਸੀ ਤਾਂ ਜੀਤੋ ਆਪੇ ਤੋਂ ਬਾਹਰ ਹੋ ਗਈ ਅਤੇ ਬੋਲੀ। ਨੀ ਕੁਲੱਛਣੀਏ, ਆਪਣੇ ਮੂੰਹ ਨੂੰ ਇੱਥੇ ਹੀ ਗੱਠ ਲਾ ਦੇ। ਮੇਰੇ ਤਾਂ ਪੁੱਤ ਦਾ ਅਜੇ ਬਾਹਰ ਸਿਵਾ ਬਲਦਾ, ਤੂੰ ਸੋਚਿਆ ਵੀ ਕਿੱਦਾਂ ਕੁੜੇ, ਤੇਰੀ ਜੀਭ ਨਹੀਂ ਜਲੀ? ਪਤਾ ਨਹੀਂ ਉਹ ਹੋਰ ਕੀ ਕੁਝ ਬੋਲੀ ਜਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਜਿਵੇਂ ਅੱਗ ਨਿਕਲ ਰਹੀ ਸੀ। ਰਮਨ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਹੜ੍ਹ ਵਗ ਰਿਹਾ ਸੀ ਅਤੇ ਉਹ ਮੂਰਤ ਬਣੀ ਸੱਸ ਦੀਆਂ ਕੌੜੀਆਂ ਕਸੈਲੀਆਂ ਨੂੰ ਕੰਨਾਂ ਵਿੱਚ ਕੌੜਾ ਤੇਲ ਪਾ ਕੇ ਚੁੱਪ-ਚਾਪ ਜਰ ਗਈ ਸੀ। ਹੋਰ ਉਹ ਕਰ ਵੀ ਕੀ ਸਕਦੀ ਸੀ? ਰੱਬ ਨੇ ਸਾਰੇ ਪਾਸੇ ਹੀ ਤਾਂ ਮੁਸੀਬਤਾਂ ਪਾ ਛੱਡੀਆਂ ਸੀ। ਗੱਲ ਨੂੰ ਜ਼ਿਆਦਾ ਵਿਗੜਦੀ ਦੇਖ ਬਲਜੀਤ ਨੇ ਕਿਰਨ ਨੂੰ ਸੈਨਤ ਨਾਲ ਰਮਨ ਨੂੰ ਉਸਦੇ ਕਮਰੇ ਵਿੱਚ ਲਿਜਾਣ ਲਈ ਕਿਹਾ। ਮਾਂ ਨਾਲ ਇਹ ਧੱਕਾ ਹੁੰਦਾ ਸੁਣ ਕੇ ਕਰਨ ਵੀ ਬਾਹਰ ਆ ਗਿਆ ਤਾਂ ਉਸਨੂੰ ਵੀ ਬਲਜੀਤ ਨੇ ਅੰਦਰ ਜਾਣ ਦੀ ਹਦਾਇਤ ਦਿੱਤੀ। ਕਰਨ ਵੀ ਗੁੱਸੇ ਵਿੱਚ ਮੁੱਠੀਆਂ ਮੀਟਦਾ ਹੋਇਆ ਮਾਂ ਮੁੱਢ ਜਾ ਬੈਠਾ, ਮਾਂ ਦੇ ਕੋਲੇ ਜਾ ਕੇ ਬੈਠ ਗਿਆ। ਇੰਨਾ ਕੁਝ ਹੋਣ ਤੋਂ ਬਾਅਦ ਰਮਨ ਧੁਰ ਅੰਦਰੋਂ ਟੁੱਟ ਗਈ। ਪੁੱਤ ਦੇ ਸਾਹਮਣੇ ਉਹ ਅੱਖਾਂ ਵੀ ਨਹੀਂ ਸੀ ਭਰ ਸਕਦੀ ਸੀ। ਕਰਨ ਮਾਂ ਨੂੰ ਕਲਾਵੇ ਵਿੱਚ ਲੈ ਕੇ ਰੋਹ ਨਾਲ ਬੋਲਿਆ, ਮੰਮਾ, ਬੜੇ ਮੰਮਾ ਨੂੰ ਬਸ ਇੰਨੀ ਕੁ ਹੀ ਚਿੰਤਾ ਸਾਡੀ। ਉਹਨਾਂ ਨੂੰ ਸਮਝ ਕਿਉਂ ਨਹੀਂ ਲੱਗ ਰਹੀ ਕਿ ਦੀਦੀ ਦੀ ਜ਼ਿੰਦਗੀ ਦਾ ਸਵਾਲ ਹੈ? ਕਿਉਂ ਨਹੀਂ ਸਮਝਦੇ ਕੀ ਹੋ ਚੁੱਕਾ ਗਾ, ਉਹ ਵਾਪਸ ਨਹੀਂ ਹੋ ਸਕਦਾ। ਜੋ ਪੱਲੇ ਹੈ ਉਸਨੂੰ ਕਿਉਂ ਗਵਾਉਣਾ ਤੇ ਲੱਕ ਬੰਨ੍ਹਿਆ ਹੋਇਆ ਏ ਗਵਾਉਣ 'ਤੇ। ਰਮਨ ਨੇ ਪੁੱਤ ਦੇ ਬੁੱਲ੍ਹਾਂ 'ਤੇ ਉਂਗਲੀ ਰੱਖ ਕੇ ਗੁੱਸੇ ਨਾਲ ਵੇਖਦੇ ਹੋਏ ਉਸਨੂੰ ਚੁੱਪ ਰਹਿਣ ਦੀ ਹਦਾਇਤ ਕੀਤੀ ਅਤੇ ਕਿਹਾ ਕਿ ਚੁੱਪ ਕਰ ਕਾਕਾ, ਮੇਰੇ ਲਈ ਹੋਰ ਨਵਾਂ ਕਲੇਸ਼ ਨਾ ਖੜ੍ਹਾ ਕਰ ਦੇਵੀਂ। ਮਾਂ ਦੇ ਟੋਕਣ 'ਤੇ ਕਰਨ ਸਬਰ ਦਾ ਘੁੱਟ ਭਰ ਕੇ ਚੁੱਪ ਕਰ ਗਿਆ, ਪਰ ਉਸ ਦੀਆਂ ਅੱਖਾਂ ਵਿੱਚੋਂ ਬੇਵੱਸੀ ਦੇ ਹੰਝੂ ਨਿਕਲ ਕੇ ਉਸ ਦੀਆਂ ਗੱਲ੍ਹਾਂ 'ਤੇ ਆ ਕੇ ਇੰਜ ਰੁਕ ਗਏ ਜਿਵੇਂ ਉਸਨੂੰ ਇਹ ਹੌਸਲਾ ਦੇ ਰਹੇ ਹੋਣ ਕਿ ਕਾਕਾ, ਅਜੇ ਤਾਂ ਸ਼ੁਰੂਆਤ ਹੋਈ ਹੈ, ਤਕੜਾ ਹੋ ਜਾ, ਹਜੇ ਤਾਂ ਬਹੁਤ ਇਮਤਿਹਾਨ ਦੇਣੇ ਬਾਕੀ ਨੇ। ਬਲਜੀਤ ਵੀ ਮੌਕੇ ਦੀ ਨਜ਼ਾਕਤ ਨੂੰ ਸਮਝਦਾ ਹੋਇਆ ਮਾਂ ਕੋਲੋਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ।
ਉਸ ਨੇ ਅੰਦਰ ਜਾ ਕੇ ਕੁਝ ਸੋਚਣ ਤੋਂ ਬਾਅਦ ਆਪਣੀ ਭੈਣ ਨੀਰੂ ਨੂੰ ਫੋਨ ਕਰਕੇ ਸਾਰੀ ਗੱਲਬਾਤ ਦੱਸੀ ਅਤੇ ਕਿਹਾ ਕਿ ਉਹ ਮਾਂ ਨੂੰ ਸਮਝਾਵੇ ਤਾਂ ਕਿ ਜੱਸੀ ਦੇ ਹੱਥ ਪੀਲੇ ਕੀਤੇ ਜਾ ਸਕਣ। ਨੀਰੂ ਨੇ ਬਲਜੀਤ ਨੂੰ ਭਰੋਸਾ ਦਿਵਾਇਆ ਕਿ ਉਹ ਸਵੇਰੇ ਨੂੰ ਮੰਮੀ ਨਾਲ ਇਸ ਬਾਰੇ ਜ਼ਰੂਰ ਗੱਲ ਕਰੇਗੀ, ਸਵੇਰੇ ਹੀ। ਅਗਲੇ ਦਿਨ ਨੀਰੂ ਨੇ ਮਾਂ ਨੂੰ ਫੋਨ ਕੀਤਾ ਤੇ ਮਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਮਾਂ ਨੇ ਪਿੰਡੇ ਪਾਣੀ ਨਾ ਪੈਣ ਦਿੱਤਾ, ਪਰ ਨੀਰੂ ਦੇ ਬਾਰ-ਬਾਰ ਸਮਝਾਉਣ 'ਤੇ ਹੌਲੀ-ਹੌਲੀ ਉਸਦਾ ਦਿਮਾਗ ਟਿਕਾਣੇ 'ਤੇ ਲੱਗ ਗਿਆ ਤਾਂ ਨੀਰੂ ਨੇ ਸੁੱਖ ਦਾ ਸਾਹ ਲਿਆ। ਭਾਵੇਂ ਧੀ ਦੀਆਂ ਗੱਲਾਂ ਉਸ 'ਤੇ ਭਾਰੂ ਪਈਆਂ, ਪਰ ਉਹ ਅੰਦਰੋਂ ਅਜੇ ਵੀ ਜੱਸੀ ਦੇ ਵਿਆਹ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਉਸ ਨੂੰ ਇੱਕ ਚੜ੍ਹ ਰਹੀ ਸੀ ਤੇ ਇੱਕ ਉਤਰ ਰਹੀ ਸੀ, ਕਿਉਂਕਿ ਉਸ ਨੂੰ ਸਮਝਦੇ ਹੋਏ ਦੇਰ ਨਹੀਂ ਲੱਗੀ ਕਿ ਨੀਰੂ ਨੂੰ ਘਰੋਂ ਹੀ ਕਿਸੇ ਨਾ ਕਿਸੇ ਨੇ ਫੋਨ ਕਰਕੇ ਸਭ ਕੁਝ ਦੱਸਿਆ ਹੋਵੇਗਾ। ਸਾਰਾ ਪਰਿਵਾਰ ਇੱਕ ਮੁੱਠ ਹੋ ਗਿਆ ਸੀ ਅਤੇ ਉਹ ਇਕੱਲੀ ਪੈ ਗਈ ਸੀ, ਜਿਸ ਕਰਕੇ ਉਸ ਨੂੰ ਨਾ ਚਾਹੁੰਦੇ ਹੋਏ ਵੀ ਇਹ ਲਹੂ ਦਾ ਘੁੱਟ ਭਰਨਾ ਪਿਆ। ਭਾਵੇਂ ਕਿ ਉਸਨੇ ਵਿਆਹ ਲਈ ਸ਼ਾਹਦੀ ਭਰ ਦਿੱਤੀ ਸੀ, ਹਾਮੀ ਭਰ ਦਿੱਤੀ ਸੀ, ਪਰ ਉਸਨੇ ਨਾਲ ਦੀ ਨਾਲ ਨੀਰੂ ਅੱਗੇ ਕਈ ਸ਼ਰਤਾਂ ਵੀ ਰੱਖ ਦਿੱਤੀਆਂ ਸਨ, ਜਿਨ੍ਹਾਂ ਨੂੰ ਨੀਰੂ ਨੇ ਇਹ ਕਹਿ ਕੇ ਮੰਨ ਲਿਆ ਕਿ ਮੰਮੀ ਅਜੇ ਬਹੁਤ ਟਾਈਮ ਹੈ, ਤਦ ਦੀ ਤਦ ਦੇਖਾਂਗੇ। ਜਿਵੇਂ ਹੀ ਨੀਰੂ ਨੇ ਫੋਨ ਕੱਟਿਆ ਤਾਂ ਰਮਨ ਦੀ ਸ਼ਾਮਤ ਆ ਗਈ। ਉਹ ਦੀਨ ਦੁਨੀਆ ਤੋਂ ਬੇਖਬਰ ਆਪਣੀ ਧੀ ਦੇ ਖਿਆਲਾਂ ਵਿੱਚ ਕਿਧਰੇ ਗੁੰਮ ਹੋਈ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਉਸ ਦੀ ਸੱਸ ਨੇ ਰਸੋਈ ਵਿੱਚ ਜਾ ਕੇ ਹੀ ਉਸ ਉੱਪਰ ਧਾਵਾ ਬੋਲ ਦਿੱਤਾ। "ਕੁੜੇ, ਕੀ ਪੱਟੀ ਪੜ੍ਹਾ ਦਿੱਤੀ ਤੂੰ ਨੀਰੂ ਨੂੰ? ਪਤਾ ਨਹੀਂ ਕੀ ਜਾਦੂ ਕਰਕੇ ਸਾਰਾ ਟੱਬਰ ਹੱਥਾਂ ਵਿੱਚ ਲੈ ਲਿਆ। ਮੋਮੋ ਠੱਗਣੀਏ, ਤੂੰ ਆਪਣੀ ਹੀ ਪੁਗਾਉਣੀ ਸੀ ਤਾਂ ਮੈਨੂੰ ਕਾਸ ਨੂੰ ਪੁੱਛਿਆ ਸੀ? ਪਤਾ ਨਹੀਂ ਤੇਰਾ ਹੀਆ ਕਿਵੇਂ ਪੈ ਗਿਆ ਇੰਨੀ ਛੇਤੀ ਕੁੜੀ ਦਾ ਵਿਆਹ ਕਰਨ ਦਾ। ਮਾੜੀ ਮੋਟੀ ਲੋਕ ਲੱਜ ਰੱਖ ਲੈਂਦੀ, ਲੋਕ ਕੀ ਸੋਚਣਗੇ ਵੀ ਸਾਲ ਵੀ ਨਹੀਂ ਪੈਣ ਦਿੱਤਾ ਤੇ ਇਹ ਵਿਆਹ ਕਰਨ ਲੱਗ ਗਏ ਆ।" ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਰਮਨ ਨੂੰ ਸੱਤੀ ਕੱਪੜੇ ਅੱਗ ਲੱਗ ਗਈ। ਸੱਸ ਦੇ ਤਾਅਨੇ ਉਸਦੀ ਬਰਦਾਸ਼ਤ ਤੋਂ ਬਾਹਰ ਹੋ ਗਏ ਸੀ ਕਿ ਉਸਨੇ ਬਿਨਾਂ ਅੱਗਾ ਪਿੱਛਾ ਵੇਖੇ ਮੂੰਹ ਤੋੜ ਜਵਾਬ ਦੇ ਦਿੱਤਾ। "ਮੰਮੀ, ਲੋਕ ਕੀ ਕਹਿਣਗੇ? ਅਸੀਂ ਲੋਕਾਂ ਦਾ ਕਰਜ਼ਾ ਦੇਣਾ? ਕਿੰਨਾ ਟਾਈਮ ਹੋ ਗਿਆ, ਕਿਸੇ ਨੇ ਕਦੇ ਪੁੱਛਿਆ ਕਿ ਟੱਬਰ ਦਾ ਗੁਜ਼ਾਰਾ ਬਸਰ ਕਿਵੇਂ ਹੋਈ ਜਾਂਦਾ? ਲੋਕਾਂ ਨੂੰ ਤਾਂ ਗੱਲਾਂ ਕਰਨ ਨੂੰ ਮਸਾਲਾ ਚਾਹੀਦਾ, ਪਰ ਮੈਂ ਆਪਣੀ ਕੁੜੀ ਦੀ ਜ਼ਿੰਦਗੀ ਵੀ ਦੇਖਣੀ ਆ। ਇਹ ਜੋ ਸਾਡੇ ਸਿਰ 'ਤੇ ਕਹਿਰ ਝੱਲਿਆ, ਇਹ ਮੇਰੇ ਲਈ ਜਿੰਨਾ ਵੱਡਾ ਅੱਜ ਆ, ਓਨਾ ਹੀ ਵੱਡਾ ਕੱਲ੍ਹ ਤੇ ਓਨਾ ਵੱਡਾ ਸਾਰੀ ਜ਼ਿੰਦਗੀ ਭਰ ਰਹੂਗਾ। ਨਾ ਉਹਨਾਂ ਨੇ ਅੱਜ ਮੁੜਨਾ ਤੇ ਨਾ ਉਹਨਾਂ ਨੇ ਫਿਰ ਜਦੋਂ ਸਾਲ ਦੋ ਸਾਲ ਬਾਅਦ ਵਿਆਹ ਕਰੋਗੇ ਤਦੋਂ ਮੁੜਨਾ। ਹੁਣ ਉਹ ਆਪ ਵਿਆਹ ਮੰਗ ਰਹੇ ਆ, ਕੱਲ੍ਹ ਨੂੰ ਅਗਲਿਆਂ ਨੇ ਜਵਾਬ ਦੇ ਦਿੱਤਾ ਫੇਰ? ਮੈਂ ਨਹੀਂ ਚਾਹੁੰਦੀ ਕਿ ਇਹ ਰਿਸ਼ਤਾ ਹੱਥੋਂ ਜਾਵੇ।" ਉਹ ਰਮਨ, ਜਿਸ ਨੇ ਜ਼ਿੰਦਗੀ ਵਿੱਚ ਕਦੇ ਸੱਸ ਅੱਗੇ ਜ਼ੁਬਾਨ ਨਹੀਂ ਸੀ ਖੋਲ੍ਹੀ, ਅੱਜ ਪਤਾ ਨਹੀਂ ਕਿਵੇਂ ਬੇਬਾਕੀ ਨਾਲ ਇੰਨਾ ਸਭ ਕੁਝ ਬੋਲ ਰਹੀ ਸੀ। ਸ਼ਾਇਦ ਧੀ ਦੇ ਭਵਿੱਖ ਦੀ ਚਿੰਤਾ ਨੇ ਮਾਂ ਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕਰ ਦਿੱਤਾ ਸੀ।
ਤੁਹਾਨੂੰ ਇਹ ਭਾਗ ਕਿਵੇਂ ਲੱਗਿਆ? ਅਗਲਾ ਭਾਗ ਲੈ ਕੇ ਆਵਾਂਗੇ ਅਗਲੇ ਦਿਨ। ਸਤਿ ਸ੍ਰੀ ਅਕਾਲ ਜੀ।